ਦੋਸਤੋ, ਅੱਜ ਗੱਲ ਕਰਾਂਗੇ ਮੌਸਮ ਦੀ। ਇਹ ਜੀ ਹਰਿਆਣਾ, ਜ਼ਿਲ੍ਹਾ ਸਿਰਸਾ, ਤਹਿਸੀਲ ਰਾਣੀਆਂ, ਪਿੰਡ Haripura. ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਧੁੰਦ ਆ ਜੀ ਅੱਜ। ਜਿੰਨੇ ਵੀ ਵੀਰ ਡਰਾਈਵਿੰਗ ਕਰਦੇ ਆ, ਕੱਲ੍ਹ ਵੀ ਮੈਂ ਵੀਡੀਓ ਪਾਈ ਸੀ ਲਾਈਵ ਹੋ ਕੇ ਵੀ, ਜਿੰਨੇ ਵੀ ਵੀਰ ਡਰਾਈਵਿੰਗ ਕਰਦੇ ਆ ਬਾਈ, ਆਪਣਾ ਧਿਆਨ ਰੱਖੋ। ਬਹੁਤ ਹੀ ਜ਼ਿਆਦਾ ਮੌਸਮ ਖਰਾਬ ਆ। ਜਿੰਨੇ ਵੀਰ ਕਿਤੇ ਜੋਬ ਕਰਦੇ ਆ, ਬਾਹਰ ਅੰਦਰ ਜਾਂਦੇ ਆ, ਹਨਾ, ਜਿੰਨੇ ਵੀ ਵੀਰ ਡਰਾਈਵਿੰਗ ਕਰਦੇ ਆ, ਸਾਰੇ ਆਪਣਾ ਧਿਆਨ ਰੱਖੋ ਬਾਈ ਜੀ। ਵਹੀਕਲ ਹੌਲੀ ਚਲਾਓ, ਕਿਉਂਕਿ ਦੋਸਤੋ, ਜਿਹੜੀ ਜ਼ਿੰਦਗੀ ਆ ਉਹ ਇੱਕ ਵਾਰ ਮਿਲਦੀ ਆ, ਵਾਰ-ਵਾਰ ਨਹੀਂ ਮਿਲਦੀ, ਕਿਉਂਕਿ ਇਹ ਧੁੰਦ ਕਿਸੇ ਵੀ ਦੁਰਘਟਨਾ ਦਾ ਕਾਰਨ ਬਣ ਜਾਂਦੀ ਹੈ। ਦੇਖ ਸਕਦੇ ਹੋ, ਟਰੈਕਟਰ ਦਿਖ ਨਹੀਂ ਰਿਹਾ ਹੋਊਗਾ ਤੁਹਾਨੂੰ, ਇਹ ਕੋਲ ਦੀ ਲੰਘਿਆ। ਬਹੁਤ ਹੀ ਜ਼ਿਆਦਾ ਧੁੰਦ ਆ ਜੀ, ਇਹ ਦੇਖ ਸਕਦੇ ਹੋ ਤੁਸੀਂ। ਤੇ ਜਿੰਨੇ ਵੀ ਵੀਰ ਡਰਾਈਵਿੰਗ ਕਰਦੇ, ਆਪਣਾ ਧਿਆਨ ਰੱਖੋ। ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ, ਜ਼ਿੰਦਗੀ ਇੱਕ ਵਾਰ ਮਿਲਦੀ ਆ। ਸੋ ਦੋਸਤੋ, ਆਪਣਾ ਧਿਆਨ ਰੱਖੋ, ਡਰਾਈਵਿੰਗ ਹੌਲੀ ਕਰੋ, ਆਰਾਮ ਨਾਲ ਚੱਲੋ, ਕਿਉਂਕਿ ਦੋਸਤੋ, ਆਪਾਂ ਅਗਰ ਵਹੀਕਲ ਚਲਾਉਂਦੇ ਹਾਂ ਤੇ ਆਪਾਂ ਨੂੰ ਵੀ ਨਹੀਂ ਪਤਾ ਲੱਗਦਾ ਵੀ ਅੱਗੇ ਕਿਹੜਾ ਸਾਧਨ ਆਈ ਜਾਂਦਾ ਤੇ ਅਗਲੇ ਨੂੰ ਵੀ ਨਹੀਂ ਪਤਾ ਲੱਗਦਾ। ਸੋ ਦੋਸਤੋ, ਜਿੰਨੇ ਵੀ ਵੀਰ ਡਰਾਈਵਿੰਗ ਕਰਦੇ ਆ, ਆਪਣਾ ਧਿਆਨ ਰੱਖੋ ਜੀ। ਆਪਾਂ ਮੇਨ ਰੋਡ ਤੇ ਖੜ੍ਹੇ ਸੀਗੇ। ਬਹੁਤ ਜ਼ਿਆਦਾ ਜਿਹੜੀ ਧੁੰਦ ਆ, ਧੁੰਦ ਦਾ ਕਹਿਰ ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਜ਼ਿਆਦਾ ਅੱਜ ਮੌਸਮ ਖਰਾਬ ਆ ਜੀ। ਰਾਤ ਬਹੁਤ ਜ਼ਿਆਦਾ ਜਿਵੇਂ ਕਹਿ ਦਈਏ ਧੁੰਦ ਲੱਗੀ ਆ, ਇਹ ਦੇਖ ਸਕਦੇ ਹੋ ਤੁਸੀਂ। ਫਸਲਾਂ ਲਈ ਚੰਗੀ ਆ ਤੇ ਜਿਹੜਾ ਇਨਸਾਨ ਆ ਇਹਦੇ ਲਈ ਮਾੜੀ ਆ, ਕਿਉਂਕਿ ਇਹਦੇ ਨਾਲ ਦੁਰਘਟਨਾ ਬਹੁਤ ਜ਼ਿਆਦਾ ਹੁੰਦੀ ਆ ਦੋਸਤੋ।